ਕੀ ਹਾਲ ਹੈ ਸਾਰੇ ਠੀਕ ਠਾਕ ਹੋ? ਲਾਈਵ ਮੰਡੀ। ਪਹਿਲਾਂ ਤਾਂ ਆਵਾਜ਼ ਦੱਸੋ ਆਉਂਦੀ ਹੈ, ਸਾਰੇ ਜਾਣੇ ਜੁੜ ਜਾਓ। ਤੁਹਾਨੂੰ ਦਿਖਾਉਣਾ ਅੱਜ ਬੱਕਰੀਆਂ। ਨਾਲੇ ਮੰਡੀ ਥੋੜ੍ਹੀ ਠੰਡੀ ਹੈ, ਭਰਨ ਲੱਗ ਜੂਗੀ ਹੌਲੀ ਹੌਲੀ। ਕੰਮ ਇਹਨਾਂ ਦਾ ਨਵਾਂ ਹੈ, ਬਾਕੀ ਤੁਹਾਡੇ ਨਾਲ ਹੀ ਹੈ, ਜਿੰਨੇ ਕੁ ਆਉਂਗੇ ਵਪਾਰੀ ਉਨਾ ਹੀ ਮੰਡੀ ਬੈਨੀਫਿਟ ਰਹੂਗੀ। ਬਾਜ ਦੱਸੋ। ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ, ਬੱਕਰਾ ਮੰਡੀ। ਠੀਕ ਹੈ ਜੀ, ਪਹਿਲਾਂ ਤਾਂ ਆਵਾਜ਼ ਦੱਸਿਓ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਆ। ਜੇ ਤਾਂ ਆਪਾਂ ਇੱਧਰੋਂ ਆਈਏ ਪਿੰਡ ਕਣੀਓ, ਉਹ ਸਾਹਮਣੇ ਪਿੰਡ ਰਹਿ ਗਿਆ ਹਮੀਦੀ। ਇੱਧਰੋਂ ਤਾਂ ਪੈਂਦੀ ਆਪਾਂ ਨੂੰ ਕਿਲੋਮੀਟਰ ਪਿੱਛੇ ਹਟਵੀਂ ਪਿੰਡ ਤੋਂ। ਇੱਧਰ ਆ ਗਿਆ ਆਪਣਾ ਕਰਮਗੜ੍ਹ, ਇੱਧਰੋਂ ਪੈਂਦੀ ਹੈ ਚਾਰ ਜਾਂ ਪੰਜ ਕਿਲੋਮੀਟਰ। ਬੋੜਾਂ ਥੱਲੇ ਮੰਡੀ ਲੱਗਦੀ ਹੈ, ਹਰ ਸੋਮਵਾਰ ਨੂੰ ਮੰਡੀ ਲੱਗਦੀ ਹੈ। ਠੀਕ ਹੈ ਜੀ, ਅਸੀਂ ਪਹੁੰਚਿਆ ਕਰੋ ਸਾਰੇ, ਤੁਹਾਡੇ ਆਉਣ ਨਾਲ ਹੀ ਮੰਡੀ ਨੇ ਚੱਲਣਾ। ਇਹਨਾਂ ਦਾ ਕੰਮ ਵੀ ਨਵਾਂ ਗਾ ਬਾਈਆਂ ਦਾ, ਉਹਦਾ ਖੈਰ ਵੈਸੇ ਮੰਡੀ ਵਧੀਆ ਭਰਨ ਹੁੰਦਾ ਹੁੰਦਾ। ਇੱਕ ਥੋੜ੍ਹੀ ਜਿਹੀ ਈਦ ਕਰਕੇ ਮਾਲ ਘੱਟ ਆਇਆ ਹਨਾ ਅਮਨਦੀਪ, ਹਨਾ? ਥੋੜ੍ਹਾ ਥੋੜ੍ਹਾ ਜਿਹਾ ਈਦ ਕਰਕੇ ਵੀ ਮਾਲ ਘੱਟ ਆਇਆ। ਆਉਂਦਾ ਮਾਲ ਬਹੁਤ ਵਧੀਆ, ਪਿਛਲੀ ਮੰਡੀ ਬਹੁਤ ਵਧੀਆ ਭਰੀ ਹੋਈ ਸੀ। ਪਹੁੰਚੀ ਵੀ ਜਾਂਦੇ ਨੇ, ਹੌਲੀ ਹੌਲੀ ਆ ਜਾਣਗੇ।
ਆਹ ਦੇ ਭੋਗ।
ਕੀ ਡਿਮਾਂਡ ਕੀ ਹੈ ਇਹਦੀ?
ਡਿਮਾਂਡ ਦੱਸ ਤੂੰ
ਆਪਣਾ ਤਾਂ ਲਾਈਵ ਚੱਲਦਾ, ਹੁਣ ਦੱਸ ਦੇ।
ਉਹ ਰੇਟ ਇਹਦਾ ਹਜੇ ਕਰਨਾ
ਐ ਕਹਿਣ ਨੂੰ ਚਾਹੇ ਪੰਜ ਲੱਖ ਕਹਦੇ, ਕੋਈ ਚੱਕਰ ਨਹੀਂ।
ਉਹੀ ਗੱਲ ਆ, ਹਜੇ ਇਹਦਾ ਰੇਟ ਕਰਨਾ ਨਹੀਂ ਨਾ ਹੈਗਾ।
ਹਾਂ ਹੂੰ ਹੂੰ
ਕਹਿਣ ਨੂੰ ਤਾਂ ਜਿੰਨਾ ਮਰਜ਼ੀ ਚਾਹੇ ਪੰਜ ਕਹਦੇ।
ਹੈਂ ਬੰਦਾ ਉਹ ਕਹਿ ਕੇ ਤਾਂ ਇੱਕ ਚਾਲੀ ਕਹਿ ਗਿਆ ਸੀ, ਮੰਨ ਲਓ ਉਵੇਂ ਉਹ ਵੀ ਦੇਖਣ ਵਾਲੀ, ਅਸੀਂ ਰੇਟ ਲਵਾਇਆ ਨਹੀਂ ਹੈਗਾ।
ਲੱਗ ਕਿੰਨਾ ਗਿਆ?
ਕਿੰਨੇ ਚਿਰ ਦਾ ਇਹ?
ਇਹ ਵੀਰੇ ਇਹ ਆਪਣਾ ਸੋਲਾਂ ਕੁ ਮਹੀਨਿਆਂ ਦਾ ਗਾ।
ਠੀਕ ਹੈ, ਦੰਦਾਂ ਚਾਹੇ ਦੰਦ ਦੰਦ ਕਿੰਨੇ ਦੇ?
ਚਾਰ ਦਾ ਚਾਰ ਚਾਰ ਦੰਦਾ ਇਹ।
ਚਾਰ ਦੰਦਾਂ ਚ।
ਹਾਂਜੀ।
ਠੀਕ ਆ,
ਫੀਸ ਕਿੰਨੀ ਹੈ ਇਹਦੀ? ਕਿਵੇਂ ਲਵਾਈ?
ਛੱਡ ਦੇ ਹੁੰਦੇ ਹੋ
ਬੱਕਰੀ ਲਵਾਈ ਦੀ ਗਿਆਰਾਂ ਗਿਆਰਾਂ ਹਜ਼ਾਰ ਵੀਰੇ।
ਚਾਚਾ ਗਿਆਰਾਂ ਹਜ਼ਾਰ ਫੀਸ ਹੈ ਜੀ।
ਪੱਕਾ
ਹਾਂ ਬਈ।
ਬੱਕਰੀ ਤੇ?
ਹਾਂ।
ਠੀਕ ਆ। ਸੀਮਨ ਸੂਮਨ ਤਾਂ ਨੀ ਤਿਆਰ ਕਰਦੇ ਤੁਸੀਂ ਤਾਂ?
ਨਾ।
ਠੀਕ ਆ, ਵੈਰਾਈਟੀ ਛੱਡ ਦਿਓ।
ਇਹ ਵੱਡਾ ਬੱਕਰਾ ਇਹ।
ਇਹਨੂੰ ਧੱਕਾ ਲਾ ਕੇ ਚਾੜਨਾ ਪਊ, ਐਂ ਨਹੀਂ ਚੜਦਾ।
ਠੀਕ ਹੈ ਜੀ, ਤੇ ਮੰਡੀ ਆਪਣੀ ਚੱਲੀ ਜਾਂਦੀ ਹੈ, ਹਰ ਸੋਮਵਾਰ ਨੂੰ ਲੱਗਦੀ ਹੈ।
ਇਹਨੂੰ ਫੜੀ ਫੜੀ ਮੈਂ ਚੱਕਾਂ ਭੱਜਣਾ।
ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਐਤਕੀ ਆਹ ਮੰਡੀ ਥੋੜ੍ਹੀ ਜਿਹੀ ਮੰਦੀ ਆ, ਪਿਛਲੀ ਮੰਡੀ ਇਦੋਂ ਵਧੀਆ ਕਾਫੀ ਭਰੀ ਹੋਈ ਸੀ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਵੀ ਨਵਾਂ ਕੰਮ ਆ। ਈਦ ਦੀ ਦਿੱਕਤ ਆ ਰਹੀ ਹੈ, ਤਾਂ ਕਰਕੇ ਵੀ ਮਾਲ ਘੱਟ ਆਇਆ, ਨਹੀਂ ਤਾਂ ਹਰ ਮੰਡੀ ਪੂਰਾ ਵਧੀਆ ਮਾਲ ਆਉਂਦਾ। ਪਹੁੰਚਿਆ ਕਰੋ ਵੀਰ ਬਣ ਕੇ ਸਾਰੇ ਇੱਥੇ, ਠੀਕ ਹੈ ਜੀ। ਤੁਹਾਡੇ ਆਉਣ ਨਾਲ ਹੀ ਚੱਲਣਾ। ਆਵਾਜ਼ ਪ੍ਰੋਪਰ ਆਉਂਦਾ, ਮਾੜਾ ਜਿਹਾ ਦੱਸਿਓ ਕਮੈਂਟ ਕਰਕੇ।